ਓ ਕੀ ਹਾਲ ਹੈ ਜੜਵੈੜਾ, ਠੀਕ ਆ? ਮਿਹਰਬਾਨੀ ਪਿਆਰ ਦੇਣ ਲਈ। ਔਰ ਸਾਡੀਆਂ ਸਕਿੱਟਾਂ, ਜਿਵੇਂ ਭੈਣ ਜੀ ਨੇ ਦੱਸਿਆ ਵੀ ਮੈਂ ਤਾਂ ਆਪਦਾ ਨਾਮ ਭੁੱਲ ਜਾਂਦੀ ਆ, ਮੈਂ ਕਿਹਾ ਛੱਡ ਆ, ਤੇਰੇ ਕਿੱਥੇ ਯਾਦ ਰਹਿਣੇ। ਬਾਕੀ ਤੁਸੀਂ ਸਾਡੀਆਂ ਸਕਿੱਟਾਂ ਦੇਖਦੇ ਹੋ, ਪੇਂਡੂ ਗੱਲਾਂ ਬਾਤਾਂ ਹੁੰਦੀਆਂ, ਉਹੀ ਮੋਟਰ ਤੇ ਵੀਡੀਓ ਬਣਾ ਲਈਦੀਆਂ, ਤੁਸੀਂ ਪਿਆਰ ਕਰਦੇ ਹੋ, ਤੁਹਾਡਾ ਤਹਿ ਦਿਲੋਂ ਧੰਨਵਾਦ ਹੈ। ਓ ਕਿਵੇਂ ਹੋ, ਠੀਕ ਹੋ? ਮੈਂ ਕਹਿੰਦਾ ਨਜ਼ਾਰਾ ਆ ਗਿਆ ਯਾਰ। ਓਏ ਮੇਰੇ ਵਾਲਾ ਚਾਚਾ ਸ਼ੌਨੀ ਅੱਜ ਆਇਆ ਨੂੰ ਮੈਂ ਕਿਹਾ ਸੀ ਜੜਵੈੜਾ ਚੱਲ ਚੱਲ, ਉੱਥੇ ਰੌਣਕਾਂ, ਮੰਨਿਆ ਨਹੀਂ। ਸੋ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੀ ਕਮੇਟੀ ਦਾ, ਜਿਨ੍ਹਾਂ ਨੇ ਰੱਬ ਵਰਗੇ ਰੂਹਾਂ ਦੇ ਦਰਸ਼ਨ ਕਰਾਏ ਬਾਬੇ ਰੋਡੂ ਜੀ ਦੇ ਆਸ਼ੀਰਵਾਦ ਨਾਲ, ਕਿਉਂਕਿ ਉਹਨਾਂ ਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਚੱਲਦਾ ਝੁਲਦਾਗਾ। ਸੋ ਤੁਹਾਡਾ ਪਿਆਰ, ਤੁਹਾਡਾ ਸਤਿਕਾਰ, ਬਹੁਤ ਮਿਹਨਤਾਂ ਕਰਕੇ ਇੱਥੇ ਪਹੁੰਚੇ ਆ। ਸਾਰੀ ਕਮੇਟੀ ਨੂੰ ਮੈਂ ਪਿਛਲੀ ਵਾਰੀ ਰਿਕਵੈਸਟ ਕਰਕੇ ਗਿਆ ਸੀ, ਮੈਂ ਕਿਹਾ ਵੀ ਜਦੋਂ ਬੀਬੀਆਂ ਭੈਣਾਂ ਦਾ ਮੇਲਾ ਹੁੰਦਾ ਮੈਂ ਉਦੋਂ ਆਉਂਦਾ ਰਿਹਾ 4-5 ਸਾਲ ਤੋਂ, ਪਰ ਮੈਂ ਕਿਹਾ ਐਤਕੀ ਭਾਈ ਹੁਣਾਂ ਦੇ ਦਰਸ਼ਨ ਕਰਨੇ ਆ, ਜਿੱਦੇ ਬੰਦਿਆਂ ਦਾ ਮੇਲਾ ਹੋਇਆ ਮੈਨੂੰ ਉਦਾਂ ਹੀ ਬੁਲਾਇਓ। ਸੋ ਬਹੁਤ ਖੁਸ਼ੀ ਹੈ। ਅੱਛਾ, ਮੈਂ ਇੱਕ ਗੱਲ ਦੱਸਣੀ ਚਾਹੁੰਦਾ ਤੁਹਾਨੂੰ ਆਪਦੀ, ਹੁਣ ਮੈਂ ਗੱਲ ਵੀ ਸੁਣਾ ਦਿਆਂ। ਬਾਈ ਰਾਜਾ ਸਿੱਧੂ ਤੇ ਸਾਡੀ ਭੈਣ ਬਲਜਿੰਦਰ ਕੌਰ, ਇਹਨਾਂ ਨੇ ਵੀ ਆਪਦੀ ਹਾਜ਼ਰੀ ਲਵਾਉਣੀ ਆ, ਸੋ ਅਸੀਂ ਵੀ 10-20 ਮਿੰਟ ਤੁਹਾਡੇ ਨੂੰ ਚਲੋ ਨਾਲੇ ਹਸਾ ਲਾਂਗੇ। ਅੱਛਾ, ਮੈਂ ਗੱਲ ਐ ਕਹਿੰਦਾ ਸੀ ਵੀ ਪਿੱਛੇ ਜੇ ਸਰਕਾਰ ਨੇ ਐਲਾਨ ਕਰਤਾ, ਕਹਿੰਦੇ ਜਿਹਦੇ ਪੰਜ ਜਵਾਕ ਆ ਉਹਨੂੰ ਜ਼ਮੀਨ ਦਾ ਮੁਰੱਬਾ ਮਿਲੂ। ਮੈਂ ਭੱਜਿਆ ਘਰੇ, ਘਰ ਵਾਲੀ ਨੂੰ ਜਾ ਕੇ ਮੈਂ ਕਿਹਾ, "ਭਾਗਵਾਨ।" ਮੈਨੂੰ ਕਹਿੰਦੀ, "ਹਾਂ।" ਉਹ ਮੈਂ ਕਿਹਾ, ਸਰਕਾਰ ਨੇ ਐਲਾਨ ਕਰਤਾ, ਜਿਹਦੇ ਪੰਜ ਜਵਾਕ ਆ ਉਹਨੂੰ ਜ਼ਮੀਨ ਦਾ ਮੁਰੱਬਾ ਮਿਲੂ। ਮੈਨੂੰ ਕਹਿੰਦੀ, "ਭੈਣ ਦਿਆ ਖਸਮਾ, ਤੂੰ ਕਿਉਂ ਤਿੜਿਆ ਫਿਰਦਾ, ਤੇਰੇ ਤਾਂ ਦੋ ਐ।" ਉਹ ਮੈਂ ਕਿਹਾ, ਭਾਨੇ ਨੂੰ ਐਵੇਂ ਨਾ ਜਾਣ ਲਈਂ, ਜਿਹੜੇ ਗਵਾਂਢੀਆਂ ਦੇ ਤਿੰਨ ਆ, ਉਹ ਵੀ ਆਪਣੇ ਹੀ ਐ। ਮੈਂ ਕਿਹਾ, ਖੜ ਜਾ, ਮੈਂ ਸਿਆਣ ਕੇ ਲੈ ਕੇ ਆਉਣਾ। ਜਦੋਂ ਮੈਂ ਗਵਾਂਢੀਆਂ ਦੇ ਤਿੰਨ ਲੈ ਕੇ ਆਇਆ, ਮੇਰੇ ਸਾਲੇ ਮੇਰੇ ਵਾਲੇ ਦੋਨੇ ਦਿਸਣ ਨਾ। ਮੈਂ ਕਿਹਾ, ਭਾਗਵਾਨੇ, ਆਪਣੇ ਵਾਲੇ ਦੋ ਕਿੱਧਰ ਗਏ? ਕਹਿੰਦੀ, ਹੋਕਾ ਤੂੰ ਕੱਲੇ ਨੇ ਨਹੀਂ ਸੁਣਿਆ, ਜਿਹਦੇ ਸੀਗੇ ਸਿਆਣ ਕੇ ਲੈ ਗਿਆ। ਅੱਛਾ, ਇੱਕ ਗੱਲ ਹੋਰ ਆ, ਬਾਹਰ ਵੀ ਮਾੜਾ ਮੋਟਾ ਮੌਕਾ ਮਿਲਿਆ ਜਾਣ ਦਾ ਕੈਨੇਡਾ। ਤੁਹਾਨੂੰ ਪਤਾ ਆਪਣੇ ਪੰਜਾਬੀਆਂ ਦੇ ਦਿਮਾਗ ਬਹੁਤ ਹੈ। ਹੁਣ ਮੈਂ ਪਹਿਲੀ ਵਾਰੀ ਪਿੰਡਾਂ ਵਾਲਾ ਬੰਦਾ, ਪਹਿਲੀ ਵਾਰੀ ਜਹਾਜ਼ 'ਚ ਬੈਠਾ, ਏਅਰ ਹੋਸਟਸ ਆਈ, ਮੈਨੂੰ ਕਹਿੰਦੀ, "ਭਾਨਾ ਜੀ।" ਮੈਂ ਕਿਹਾ, "ਹੋ।" ਕਹਿੰਦੀ, "ਜਹਾਜ਼ ਦਾ ਮਾਹੌਲ ਕਿਹੋ ਜਿਹਾ ਲੱਗਦਾ?" ਮੈਂ ਕਿਹਾ, ਮੇਰਾ ਸਾਲਾ ਮੈਨੂੰ ਤਾਂ ਜਮਾਂ ਘਰ ਵਰਗਾ ਲੱਗਦਾ। ਕਹਿੰਦੀ, "ਕਿਵੇਂ?" ਮੈਂ ਕਿਹਾ, ਘਰੇ ਵੀ ਕੋਈ ਮੂੰਹ ਨਹੀਂ ਲਾਉਂਦਾ, ਇੱਥੇ ਵੀ ਕੋਈ ਮੂੰਹ ਨਹੀਂ ਲਾਉਂਦਾ।
ਕਹਿੰਦੀ, ਦੱਸੋ ਕੀ ਖਾਣਾ? ਮੈਂ ਕੰਨ ਜਿਹਾ ਖੁਰ ਕੇ ਮੈਂ ਕਿਹਾ, ਜੀ ਭੁਜੀਆ ਬਦਾਣਾ ਲਿਆ ਦਿਓ। ਕਹਿੰਦੀ, ਭੈਣ ਦਿਆ ਖਸਮਾ, ਪ੍ਰਭਾਤ ਫੇਰੀ ਤੇ ਆਇਆ। ਚਲੋ ਜਦੋਂ ਅਸੀਂ ਏਅਰ ਉੱਥੇ ਉਤਰੇ, ਜਿਹੜਾ ਇਹਨਾਂ ਦਾ ਜਹਾਜ਼ਾਂ ਦਾ ਅੱਡਾ ਹੁੰਦਾ, ਉੱਥੇ ਮੈਨੂੰ ਮੇਮ ਦੇਖ ਕੇ ਕਹਿੰਦੀ, ਉਹ ਮੈਂ ਕਿਹਾ ਭਾਨਾ ਸਿਆਂ, ਇਹਨਾਂ ਨੇ ਵੀ ਚਾਚਾ ਬਾਊ ਚੈਨਲ ਸਬਸਕ੍ਰਾਈਬ ਕਰਿਆ, ਪਛਾਣ ਲਿਆ। ਮੈਂ ਵੀ ਮੂਹਰੋਂ ਐਂ ਕਰਤਾ, ਉਹਨੇ ਮੈਨੂੰ ਫੇਰ ਐਂ ਕਰਿਆ। ਮੈਂ ਕਿਹਾ ਬਣ ਗਈ ਗੱਲ। ਮੈਂ ਕਿਹਾ ਹਾਂ। ਨਾਲ ਪੰਜਾਬੀ ਖੜਾ ਸੀ, ਕੰਨ ਤੇ ਲਫੇੜਾ ਮਾਰਿਆ, ਕਹਿੰਦਾ ਸਾਲਿਆ ਪਛਾਣਿਆ ਪਛੂਣਿਆ ਕੋਈ ਨਹੀਂ, ਫਿੰਗਰਪ੍ਰਿੰਟ ਲਾ ਇੱਥੇ। ਚਲੋ ਹੋਟਲ 'ਚ ਜਾ ਵੜੇ ਜੀ। ਮੈਨੂੰ ਪ੍ਰਮੋਟਰ ਕਹਿੰਦਾ ਵੀ ਭਾਨਿਆ ਨਹਾ ਧੋ ਲੈ, ਜਦੋਂ ਬਾਹਰ ਆਉਣਾ ਹੋਇਆ ਨਾ ਤੇ ਆ ਕਾਰਡ ਲਾ ਲਈ, ਕਾਰਡ ਲਾ ਕੇ ਬਾਹਰ ਆ ਜੀ। ਮੈਂ ਨਹਾ ਧੋ ਕੇ ਕਾਰਡ ਲਾ ਲਿਆ, ਸਾਲਾ ਗੇਟ ਖੁੱਲਿਆ ਨਾ ਮੇਰਾ ਸਾਲਾ। ਮੈਂ ਕਿਹਾ ਗੱਲ ਕੀ ਹੈ? ਪ੍ਰਮੋਟਰ ਨੂੰ ਫੋਨ ਲਾਇਆ, ਮੈਂ ਕਿਹਾ ਗੇਟ ਨਹੀਂ ਖੁੱਲਦਾ। ਉਹ ਕਹਿੰਦਾ ਭਾਨਿਆ ਕਾਰਡ ਲਾਉਣਾ ਸੀ। ਮੈਂ ਕਿਹਾ ਲਾ ਲਿਆ। ਕਹਿੰਦਾ, ਮੈਂ ਕਿਹਾ ਇੱਕ ਵਾਰੀ ਲਾ ਲਿਆ। ਕਹਿੰਦਾ ਨਹੀਂ, ਦੁਬਾਰਾ ਟਿਕਾ ਕੇ ਕਾਰਡ ਲਾ। ਪਰਮਾਤਮਾ ਦੀ ਕਸਮ, ਜਿਵੇਂ ਟਰੱਕ ਤੇ ਤਰਪਾਲ ਪਾਈ ਹੁੰਦੀ ਆ, ਕਾਰਡ ਤੇ ਡੋਡੇ ਐਂ ਪਾ ਲਏ। ਠੋਕਿਆ ਅੰਦਰ ਕਾਰਡ, ਫਿਰ ਗੇਟ ਖੋਲਿਆ, ਖੁੱਲਿਆ ਨਾ। ਫਿਰ ਪ੍ਰਮੋਟਰ ਨੂੰ ਫੋਨ ਲਾਇਆ, ਮੈਂ ਕਿਹਾ ਪ੍ਰਮੋਟਰ ਸਾਹਿਬ ਗੇਟ ਨਹੀਂ ਖੁੱਲਦਾ। ਉਹ ਕਹਿੰਦਾ ਭਾਨਿਆ ਕਾਰਡ ਚੱਜ ਨਾਲ ਲਾ। 6-7 ਮਾਰੇ ਕਰਕੇ ਅੰਦਰ, ਫੇਰ ਨਾ ਗੇਟ ਖੁੱਲਿਆ। ਮੈਂ ਕਿਹਾ ਪ੍ਰਮੋਟਰ ਸਾਹਿਬ ਗੇਟ ਨਹੀਂ ਖੁੱਲ ਰਿਹਾ। ਕਹਿੰਦਾ ਗੇਟ ਤਾਂ ਖੁੱਲਦਾ, ਬੋਲਦਾ ਐ ਕਿਵੇਂ ਆ? ਮੈਂ ਕਿਹਾ ਅੱਧਾ ਕਿਲੋ ਡੋਡੇ ਖਾ ਗਿਆ, ਹੁਣ ਆਵਾਜ਼ ਮੇਰੀ ਕੋਇਲ ਵਰਗੀ ਤਾਂ ਨਿਕਲਣੀ ਨਹੀਂ। ਉਹ ਕਹਿੰਦਾ ਸਾਲਿਆ ਡੋਡਿਆਂ ਵਾਲਾ ਕਾਰਡ ਨਹੀਂ ਓਏ, ਇਹ ਕਾਰਡ ਗੇਟ ਤੇ ਘਸਾਉਣਾ ਸੀ। ਉਹ ਮੈਂ ਕਿਹਾ ਸਾਡੇ ਪੰਜਾਬ 'ਚ ਤਾਂ ਕਾਰਡ ਡੋਡਿਆਂ ਵਾਲਾ ਹੀ ਮੰਨਦੇ ਆ, ਕਿਉਂ ਬਾ। ਫੇਰ ਕੀ ਸੀ, ਜਦੋਂ ਆਉਣ ਲੱਗੇ, ਆਹਾਹਾ, ਤੁਹਾਨੂੰ ਪਤਾ ਜਿੱਥੇ ਮਰਜ਼ੀ ਜਾਇਓ, ਜਿੱਥੇ ਮਰਜ਼ੀ ਘੁੰਮ ਲਓ, ਆਪਦੇ ਪੰਜਾਬ ਵਰਗੀ ਮਿੱਟੀ ਨਹੀਂ ਲੱਭਦੀ ਕਿਤੋਂ। ਸੱਚ ਆ ਨਾ? ਸੋ ਮੈਂ ਨਾਲ ਦੇ ਨੂੰ ਮੈਂ ਕਿਹਾ ਵੀ ਜਾਣ ਸਾਰ ਆਪਣੀ ਮਿੱਟੀ ਨੂੰ ਸਲਾਮ ਕਰਨਾ, ਸਜਦਾ ਕਰਨਾ। ਕੀ ਹੋ ਗਿਆ? ਕੀ ਗੱਲ ਹੋ ਗਈ? ਓਏ ਉਹ ਤਾਂ ਜੱਟ ਸਾਡੇ ਦਿਲਾਂ 'ਚ ਵੱਸਦਾ, ਦਿਲਾਂ 'ਚ ਵੱਸਦਾ ਰਹਿਣਾ। ਸਿੱਧੂ ਮੂਸੇ ਵਾਲੇ ਦੇ ਨਾਂ ਤੇ ਕਰੀ ਚੀਕਾਂ ਮਾਰ ਕੇ ਦੱਸ ਦਿਓ, ਮੂਸੇ ਤੱਕ ਸੁਣਨ। ਸਿੱਧੂ ਬਾਰੇ ਵੀ ਬਹਿ ਜਾਓ 2 ਮਿੰਟ, ਪੱਖੇ ਨਹੀਂ ਚੱਲਦੇ ਬਾਈ, ਬੇਨਤੀ ਹੈ, ਪੱਖੇ ਨਹੀਂ ਚੱਲਦੇ, ਹੱਥ ਬੰਨ੍ਹ ਕੇ ਬੇਨਤੀ ਹੈ, ਗਰਮੀ ਬਹੁਤ ਆ, ਪੱਖੇ ਜ਼ਰੂਰ ਚਲਾਓ। ਹੱਥ ਬੰਨ੍ਹ ਕੇ ਬੇਨਤੀ ਆ, ਚਲਾਉਣੇ ਆ ਬਾਈ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਕੋਈ ਨਹੀਂ, ਪੱਖੇ ਚਲਾਉਣੇ ਆ, ਗਰਮੀ ਬਹੁਤ ਆ, ਚਲਾਉਣੇ ਆ ਪੱਖੇ। ਸੋ ਬਾਈ ਮੈਂ ਸਿੱਧੂ ਮੂਸੇ ਵਾਲੇ ਨਾਲ ਬਹੁਤ ਸਮਾਂ ਗੁਜ਼ਾਰਿਆ। ਘੈਂਟ ਬੰਦਾ ਸੀ, ਘੈਂਟ ਚਲਾਉਂਦਾ ਬਾਈ, ਆਉਂਦਾ ਕਿੱਥੇ ਆ?
ਜ਼ਰੂਰ ਪੱਖੇ ਚਲਾਓ, ਗਰਮੀ ਬਹੁਤ ਹੈ, ਗਰਮੀ ਬਹੁਤ ਜ਼ਿਆਦਾ ਹੈ, ਵੱਸ ਦੀ ਗੱਲ ਨਹੀਂ। ਸੋ ਸਿੱਧੂ ਮੂਸੇਵਾਲਾ ਬਾਈ ਇੱਕੋ ਹੀ ਸੀ, ਇੱਕੋ ਹੀ ਰਹਿਣਾ, ਰਹਿੰਦੀ ਦੁਨੀਆ ਤੱਕ ਸਾਡੇ ਦਿਲਾਂ 'ਚ ਵਸੂਗਾ। ਜਿੱਡਾ ਸਾਡੇ ਪੰਜਾਬੀਅਤ ਦਾ, ਸਾਡੀ ਕੌਮ ਦਾ ਉਹ ਯੋਧਾ ਨਾਂ ਉੱਚਾ ਕਰ ਗਿਆ, ਸ਼ਾਇਦ ਕਿਸੇ ਤੋਂ ਇੰਨਾ ਉੱਚਾ ਨਾਂ ਨਹੀਂ ਹੋਣਾ। ਤਾੜੀਆਂ ਮਾਰ ਕੇ ਦੱਸ ਦਿਓ ਇੱਕ ਵਾਰੀ। ਸਾਡੀ ਪੰਜਾਬੀ ਕੌਮ ਨੂੰ ਗੋਰੇ ਕਾਲੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਪੰਜਾਬੀ ਕੌਮ ਕੀ ਹੈ, ਤੇ ਉਹ ਦੱਸਣ ਲਈ ਸਾਡਾ ਯੋਧਾ ਸੀ ਸਿੱਧੂ ਮੂਸੇਵਾਲਾ। ਬਹੁਤ ਸਮਾਂ ਉਹਦੇ ਨਾਲ ਗੁਜ਼ਾਰਿਆ, ਮਰਨ ਤੱਕ ਇਕੱਠੇ ਰਹੇ ਆ ਉਹਦੇ ਨਾਲ। ਬਸ ਉਹੀ 2 ਦਿਨ ਪਹਿਲਾਂ ਮਿਲ ਕੇ ਆਏ ਸੀ, ਪ੍ਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ। ਆ ਗਿਆ, ਆ ਗਿਆ, ਚਲਾਉਂਦਾ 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 ਚਲਾਉਂਦਾ। ਇੱਥੇ ਆ ਕੇ ਦੱਸੋ, ਸਮਝ ਨਹੀਂ ਆਉਂਦੀ ਕੁਝ ਵੀ। ਆ ਗਿਆ, ਆ ਗਿਆ ਬਾਈ, ਚਲਾਓ ਯਾਰ ਪ੍ਰਧਾਨ ਸਾਹਿਬ, 2 ਮਿੰਟ ਦੇ ਦਿਓ ਬਾਈ, 2 ਮਿੰਟ ਚ ਆ ਗਿਆ। ਓਏ ਆ ਗਿਆ, 2 ਮਿੰਟ ਸਾਰ ਲਓ। ਪਿੰਡਾਂ ਵਾਲੇ ਬੰਦੇ ਆ, ਸਾਨੂੰ ਤਾਂ ਗਰਮੀ ਵੀ ਮੇਰੇ ਸਾਲੇ ਦੀ ਏਸੀ ਵਰਗੀ ਲੱਗਦੀ ਆ, ਕੋਈ ਫਰਕ ਨਹੀਂ ਪੈਂਦਾ, ਐ ਨਾ ਡਰਿਆ ਕਰੋ। ਹਾਂ, ਸੋ ਰਾਜੇ ਨੂੰ ਵੀ ਲਾਉਨੇ ਆ, ਲਾ ਦਈਏ ਰਾਜਾ। ਸੁਣਨੀਆਂ ਗੱਲਾਂ ਬਾਤਾਂ? ਜੇ ਸੁਣਨੀਆਂ ਤਾਂ ਹੱਥ ਖੜੇ ਕਰਕੇ ਦੱਸ ਦਿਓ। ਆਹੀ ਪਿਆਰ ਆ ਤੁਹਾਡਾ ਭਰਾਵੋ, ਤੁਹਾਡੀ ਖਾਤਰ ਹੀ ਵੀਡੀਓ ਬਣਾਉਨੇ ਆ, ਤੁਹਾਡੀ ਖਾਤਰ ਕੋਈ ਅਸੀਂ ਗੰਦ ਨਹੀਂ ਪਾਉਂਦੇ ਵੀਡੀਓ 'ਚ ਵੀ ਤੁਸੀਂ ਆਪਦੀਆਂ ਮਾਵਾਂ ਭੈਣਾਂ 'ਚ ਬਹਿ ਕੇ ਨਾ ਵੀਡੀਓ ਦੇਖ ਸਕੋ। ਹਰ ਇੱਕ ਵੀਡੀਓ 'ਚ ਮੈਸੇਜ ਹੁੰਦਾ, ਸਰਕਾਰਾਂ ਨਾਲ ਵੀ ਪੰਗੇ ਲਾਉਂਦੇ ਆ, ਜਿੱਥੇ ਸਰਕਾਰਾਂ ਦੀ ਗੱਲ ਗਲਤ ਹੁੰਦੀ ਆ ਉੱਥੇ ਵੀ ਬੋਲਦੇ ਆ। ਸੋ ਚਲੋ, ਜਦੋਂ ਕੈਨੇਡਾ ਤੋਂ ਆਉਣ ਲੱਗੇ ਮੈਨੂੰ ਮੇਮ ਕਹਿੰਦੀ ਤੁਸੀਂ ਪੰਜਾਬੀ ਹੋ? ਮੈਂ ਕਿਹਾ ਸਾਨੂੰ ਦੱਸਣ ਦੀ ਲੋੜ ਹੈ ਮੇਰੇ ਸਾਲੇ ਦੀ ਪੰਜਾਬੀ ਹੈ। ਕਹਿੰਦੀ ਤੁਹਾਡੇ ਦਿਮਾਗ ਬਹੁਤ ਹੁੰਦੇ ਆ। ਮੈਂ ਕਿਹਾ ਆਹੋ, ਸਿੱਧੇ ਕੰਮਾਂ ਨੂੰ ਵੀ ਦਿਮਾਗ ਬਹੁਤ ਆ, ਪੁੱਠੇ ਕੰਮਾਂ ਨੂੰ ਵੀ ਬਹੁਤ ਦਿਮਾਗ ਆ। ਕਹਿੰਦੀ ਫਿਰ ਐਂ ਦੱਸ ਜਹਾਜ਼ ਕਿੱਥੋਂ ਦੀ ਜਾ ਰਿਹਾ? ਮੈਂ ਕਿਹਾ ਜਹਾਜ਼ ਕਿੱਥੋਂ ਦੀ ਜਾ ਰਿਹਾ ਦੱਸ ਦੂੰ। ਕਹਿੰਦੀ ਜੇ ਤੂੰ ਦੱਸ ਤਾਂ $1000 ਦੇਊਂ। ਮੈਂ ਕੀ ਕਰਿਆ, ਸ਼ੀਸ਼ਾ ਖੋਲਿਆ, ਹੱਥ ਬਾਹਰ ਕੱਢਿਆ, ਹੱਥ ਅੰਦਰ ਕਰਕੇ ਮੈਂ ਕਿਹਾ ਜੀ ਇਸ ਵਕਤ ਜਾ ਰਿਹਾ ਕੈਨੇਡਾ ਦੇ ਵਿਨੀਪੈਗ ਥਾਣੀ। ਉਹਨੇ ਏਅਰ ਹੋਸਟਸ ਨੂੰ ਪੁੱਛਿਆ ਜਾ ਕੇ, ਕਹਿੰਦੀ ਯੈਸ ਵਿਨੀਪੈਗ ਥਾਣੀ ਜਾ ਰਿਹਾ। ਮੈਨੂੰ ਕਹਿੰਦੀ ਭਾਨੇ ਤੈਨੂੰ ਕਿਵੇਂ ਪਤਾ? ਉਹ ਮੈਂ ਕਿਹਾ ਬਰਫ਼ ਜੰਮ ਜਾਂਦੀ ਆ ਵਿਨੀਪੈਗ, ਬਰਫ਼ ਬਹੁਤ ਜੰਮਦੀ ਆ, ਇਸ ਕਰਕੇ ਪਤਾ ਲੱਗ ਗਿਆ। ਘੰਟਾ ਕੁ ਜਹਾਜ਼ ਉੱਠਿਆ, ਮੈਨੂੰ ਕਹਿੰਦੀ ਹੁਣ ਦੱਸ ਜਹਾਜ਼ ਕਿੱਥੋਂ ਦੀ ਜਾ ਰਿਹਾ? ਮੈਂ ਫੇਰ ਸ਼ੀਸ਼ਾ ਖੋਲਿਆ, ਹੱਥ ਬਾਹਰ ਕੱਢਿਆ, ਹੱਥ ਅੰਦਰ ਕਰਕੇ ਕਿਹਾ, ਮੈਂ ਕਿਹਾ ਹੁਣ ਜਾ ਰਿਹਾ ਜੀ ਨਿਊਯਾਰਕ ਥਾਣੀ।
ਮੈਨੂੰ ਕਹਿੰਦੀ, ਤੈਨੂੰ ਕਿਵੇਂ ਪਤਾ? ਮੈਂ ਕਿਹਾ, ਬਿਲਡਿੰਗਾਂ ਉੱਚੀਆਂ, ਮੇਰਾ ਹੱਥ ਬਿਲਡਿੰਗਾਂ 'ਚ ਵੱਜ ਗਿਆ। ਕਹਿੰਦੀ, ਓ ਮਾਈ ਗੌਡ, ਇੰਟੈਲੀਜੈਂਟ ਪੰਜਾਬੀ। 8-9 ਘੰਟੇ ਜਹਾਜ਼ ਉੱਡਿਆ। ਮੈਨੂੰ ਕਹਿੰਦੀ, ਹੁਣ ਦੱਸ ਕਿੱਥੋਂ ਦੀ ਜਾ ਰਿਹਾ? ਮੈਂ ਹੱਥ ਬਾਹਰ ਕੱਢਿਆ, ਹੱਥ ਅੰਦਰ ਕਰਕੇ ਮੈਂ ਕਿਹਾ, ਹੁਣ ਜਾ ਰਿਹਾ ਜੀ ਪਾਕਿਸਤਾਨ ਥਾਣੀ। ਮੈਨੂੰ ਕਹਿੰਦੀ, ਤੈਨੂੰ ਕਿਵੇਂ ਪਤਾ? ਮੈਂ ਕਿਹਾ, ਮੇਰਾ ਸਾਲਾ ਮੇਰੀ ਕੋਈ ਘੜੀ ਲਾਹ ਕੇ ਲੈ ਗਿਆ। ਚਲੋ ਇੱਥੇ ਆਏ, ਮੈਂ ਕਿਹਾ ਵੀ ਆਪਣੀ ਮਿੱਟੀ ਨੂੰ ਸਜਦਾ ਕਰਨਾ, ਆਪਣੀ ਮਿੱਟੀ ਦੀ ਸਮੈਲ ਲੈਣੀ ਹੈ। ਜਦੋਂ ਏਅਰਪੋਰਟ ਤੋਂ ਉਤਰ ਕੇ ਗੱਡੀ ਰੋਹਤਕ ਆਈ, ਮੈਂ ਡਰਾਈਵਰ ਨੂੰ ਮੈਂ ਕਿਹਾ, ਲਾਈਂ ਕੇਰਾਂ ਸਾਈਡ ਤੇ, ਮਿੱਟੀ ਨੂੰ ਸਜਦਾ ਕਰੀਏ। ਮੈਂ ਉਤਰ ਕੇ ਜਦੋਂ ਆਪਣੇ ਦੇਸ਼ ਦੀ ਮਿੱਟੀ ਸੁੰਘੀ, ਮੈਂ ਡਰਾਈਵਰ ਨੂੰ ਮੈਂ ਕਿਹਾ, ਓਏ ਆਪਣੇ ਦੇਸ਼ ਦੀ ਮਿੱਟੀ ਮੁਸ਼ਕ ਗਈ। ਊ! ਉਹ ਕਹਿੰਦਾ, ਚੱਜ ਨਾਲ ਦੇਖ ਲੈ, ਗਾਂ ਦਾ ਫੋਸ ਸੁੰਘੀ ਜਾਨਾ। ਸੋ ਇੱਕ ਐਂਟਰੀ ਅਸੀਂ ਹੋਰ ਲਾਵਾਂਗੇ। ਸਾਡੀ ਭੈਣ ਤੇ ਰਾਜਾ ਬਾਈ ਨੂੰ ਬੇਨਤੀ ਹੈ ਵੀ ਇੱਕ ਐਂਟਰੀ ਹੋਰ ਲਾਵਾਂਗੇ ਅਸੀਂ, ਉਦੋਂ ਨੂੰ ਸਾਡੀ ਬੀਬੋ ਭੂਆ ਵੀ ਆਜੂ। ਪੱਖੇ ਜ਼ਰੂਰ ਚਲਾ ਦਿਓ ਬਾਈ, ਬਹੁਤ ਬੁਰਾ ਹਾਲ ਹੈ। ਮਿੰਨਤ ਵਾਲੀ ਗੱਲ ਆ ਤੁਹਾਡੀ, ਪੱਖੇ ਚਲਾਇਓ, ਦੋ ਤਿੰਨ ਹੀ ਨਹੀਂ ਚੱਲਦੇ। ਦੁਬਾਰਾ ਫੇਰ ਐਂਟਰੀ ਲਾਉਣੇ ਆ, ਉਦੋਂ ਨੂੰ ਬੀਬੋ ਭੂਆ ਆ ਜੂਗੀ, ਓਨਾ ਚਿਰ ਰਾਜਾ ਸਿੱਧੂ ਬਾਈ, ਉਦੋਂ ਬਾਅਦ ਚ ਲਾਭ ਹੀਰਾ ਬਾਈ।